ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਨਾ ਇੱਕ ਤਾਜੀ ਸੂਈ ਮੱਝ ਦਿਖਾਉਣੇ ਆ ਬਾਈ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ ਪਿੰਡ ਵੀਰ ਦਾ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੇੜੇ ਬਾਈ ਨੂੰ ਇਧਰੋਂ ਆਓਗੇ ਤਾਂ ਬਿਲਾਸਪੁਰ ਵੀ ਰਹਿ ਜਾਂਦਾ, ਹਿੰਮਤਪੁਰਾ ਵੀ ਨੇੜੇ ਹੀ ਰਹਿ ਜਾਂਦਾ ਗਾ ਤੇ ਕਲਾਰਾਂ ਵੀ ਨੇੜੇ ਰਹਿ ਜਾਂਦਾ।
ਹਾਂ, ਬੁਰਜ ਕਲਾਲਾ ਬਾਈ।
ਹਾਂ, ਬੁਰਜ ਕਲਾਰਾਂ ਵੀ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲੀ।
98799 ਜੀ 24403 ਬਾਈ ਜੀ।
ਬਾਈ, ਜਿਹੜੀ ਆਪਾਂ ਮੱਝ ਦੇਖ ਰਹੇ ਹਾਂ, ਕਿਹੜਾ ਸੂਆ ਸੂਈ?
ਬਾਈ ਤੀਜੇ ਸੂਏ ਸੂਈ ਹੈਗੀ, ਮਗਰ ਕੱਟੀ ਹੈਗੀ, ਰਾਤ ਸੂਈ ਆ ਬਾਈ।
ਕਿੰਨਾ ਬੋਲਾ ਕੱਢਿਆ?
ਬੋਲਾ ਬਾਈ 2.5 ਕਿਲੋ ਚੋਤਾ ਹੁਣ ਤੇ ਬੱਚਾ ਰਜਾਤਾ ਬਾਈ ਪੂਰਾ ਫੁੱਲ।
ਠੀਕ ਹੈ ਬਾਈ।
ਹਾਂ।
ਠੰਡੀ ਸੀਲ ਫੁੱਲ ਆ?
ਪੂਰੀ ਐਨ, ਮੈਂ ਕਿਹਾ ਇੱਕ ਨੰਬਰ ਆ ਬਾਈ, ਭਾਵੇਂ ਦੀ ਐਂ ਬੈਠਾ ਰਹਿ ਮੱਝ ਥੱਲੇ, ਉਹੋ ਜੀ ਗੱਲ ਨਹੀਂ ਹੈਗੀ।
ਠੰਡੀ ਸੀਲ ਆ ਗਈ।
ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾਤੀਆਂ ਫੁੱਲ ਵੀਡੀਓ ਚ, ਉਹੀ ਜੀ ਗੱਲ ਨਹੀਂ।
ਫੁੱਲ ਵੀਡੀਓ ਚ ਬਾਈ ਨੇ ਧਾਰਾਂ ਮਾਰ
ਲੈ ਕਿਵੇਂ ਮਰਜੀ ਬੈਠਾ ਰਹਿ ਮੱਝ, ਠੰਡੀ ਸੀਲ ਫੁੱਲ ਆ।
ਹਵਾਨਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ ਤੇ
ਇਹਦਾ ਬਾਈ ਮੱਝ ਤੋਂ ਤੁਰਿਆ ਨਹੀਂ ਸੀ ਜਾਂਦਾ ਯਾਰ, ਤਾਂ ਹੀ 2.5-3 ਕਿਲੋ ਬੋਲੀ ਕੱਢਤੀ।
90,000 ਰੁਪਿਆ ਨਾ ਮੁੱਲ?
ਹਾਂ, 90,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ ਬਾਈ।
ਹਾਂਜੀ।
ਕਿੰਨਾ ਦੁੱਧ ਪਾ ਦੂ?
ਦੁੱਧ ਬਾਈ 12 ਕਿਲੋ ਪਾ ਦੂਗੀ, 12 ਕਿਲੋ ਪਹਿਲਣ ਦੂਜੇ ਸੂਏ ਦਿੱਤਾ ਨੇ, ਠੀਕ ਹੈ ਨਾ? ਤੇ ਆਪਾਂ 12 ਕਿਲੋ ਹੀ ਐਤਕੀਂ ਯਾਰ ਕਹਿੰਦੇ ਆ ਬਾਈ।
ਠੀਕ ਹੈ ਬਾਈ।
ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਸ਼ਾਰਟ ਨੂੰ ਵੇਖਣ ਲਈ ਧੰਨਵਾਦ।